ਸੰਧੂ ਸਾਹਿਬ, ਬੇਨਤੀ ਇਹ ਹੈਗੀ ਆ ਜੀ ਕਿ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ, ਮੇਰਾ ਇਹ ਵਿਊ ਆ ਜੀ।
ਜੀ।
ਹੁਣ ਸਰ ਕਿਉਂ ਜੀ? ਕਾਰਨ ਇਹ ਹੈਗਾ ਆ ਸਰ ਕਿ ਜਾਂ ਤਾਂ ਜਿਹੜਾ ਹੈਗਾ ਆ ਤੁਸੀਂ ਇੱਕ ਸੈਟਲਡ ਲਾ ਬਣਾ ਦਿਓ ਵੀ ਕਰੰਟ ਟੌਪਿਕ ਦੇ ਉੱਤੇ ਜਾਂ 50-60 ਸਾਲ ਦੀ ਹਿਸਟਰੀ ਦੇ ਉੱਤੇ ਵੀ ਜਿਹੜਾ ਆ ਕੋਈ ਫਿਲਮ ਨਹੀਂ ਬਣੂਗੀ, ਕਿਉਂਕਿ ਇਹਦੇ ਨਾਲ ਜਿਹੜੀ ਮੌਜੂਦਾ ਪੀੜ੍ਹੀ ਆ ਉਹਦੇ ਹਿਰਦੇ ਵਲੂੰਧੜੇ ਜਾਂਦੇ ਹੈਗੇ ਆ ਜਾਂ ਉਹਨਾਂ ਦੀਆਂ ਆਪਣੀਆਂ ਜਿਹੜੀਆਂ ਯਾਦਾਂ ਜੁੜੀਆਂ ਆ ਹੁੰਦੀਆਂ ਆ, ਜਿਹਦੇ ਨਾਲ ਮਾਹੌਲ ਖਰਾਬ ਹੋ ਸਕਦਾ, ਤੇ ਉਹ ਤੇ ਪੂਰੀ ਤਰ੍ਹਾਂ ਪਾਬੰਦੀ ਹੋਵੇ। ਨਹੀਂ ਤਾਂ ਵਿਚਾਰ ਆਉਣ ਦੇਣੇ ਚਾਹੀਦੇ ਹੈਗੇ ਆ ਜੀ। ਠੀਕ ਹੈ ਜੀ, ਅੱਜ ਦੇ ਯੂਥ ਜਿਹੜਾ ਹੈਗਾ ਆ ਜਿਹਨੂੰ ਖਾਲੜਾ ਸਾਹਿਬ ਬਾਰੇ ਨਹੀਂ ਵੀ ਪਤਾ ਹੈਗਾ ਜੀ, ਉਹਨਾਂ ਨੂੰ ਉਹਨਾਂ ਦਾ ਕੰਟਰੀਬਿਊਸ਼ਨ ਤਾਂ ਪਤਾ ਲੱਗੂਗਾ ਜੀ।
ਰਾਈਟ।
ਵੀ ਇੱਕ ਮਨੁੱਖ ਨੇ ਕਿੱਦਾਂ ਮਤਲਬ ਇਹ ਉਸ ਮਾਹੌਲ ਦੇ ਵਿੱਚ। ਸਰ ਜਦੋਂ ਮੈਂ
ਸੈਣੀ ਸਾਹਿਬ, ਸਰਕਾਰ ਦਾ ਤੇ ਇਹੋ ਹੀ ਕਹਿਣਾ ਨਾ ਵੀ ਇਹ ਜੇ ਫਿਲਮ ਰਿਲੀਜ਼ ਹੁੰਦੀ ਆ ਤੇ ਇਹਦੇ ਨਾਲ ਮਾਹੌਲ ਖਰਾਬ ਹੋਊਗਾ, ਉਹਨਾਂ ਦਾ ਇਹ ਕਹਿਣਾ ਵਾ।
ਸਰ ਬੇਨਤੀ ਇਹ ਹੈਗੀ ਆ, ਫਿਰ ਜਦੋਂ ਐਮਰਜੈਂਸੀ ਨਾਲ ਨਹੀਂ ਸੀ ਹੁੰਦਾ ਜੀ, ਗੱਲ ਤਾਂ ਇਹ ਹੈਗੀ ਆ ਕਿ ਲਾਅ ਜਿਹੜਾ ਹੈਗਾ, ਅਸੀਂ ਐਮਰਜੈਂਸੀ ਦਾ ਵੀ ਮੈਂ ਉਦਣ ਵੀ ਕਿਹਾ ਸੀ ਵੀ ਸਾਨੂੰ ਕੋਈ ਨਹੀਂ ਵਿਚਾਰ ਆਉਣ ਦੇਣੇ ਚਾਹੀਦੇ ਹੈਗੇ ਆ ਜੀ।
ਹੂੰ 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 ਹੂੰ
ਸਾਡੇ ਬਾਰੇ ਵਿਰੋਧੀ ਸਾਡੇ ਬਾਰੇ ਕਿੱਦਾਂ ਸੋਚਦਾ ਆ ਔਰ ਕਿੱਦਾਂ ਉਹਨਾਂ ਦੇ ਦਿਮਾਗ 'ਚ ਛਵੀ ਬਣੀ ਆ, ਇਹ ਵੀ ਤਾਂ ਆਉਣੀ ਚਾਹੀਦੀ, ਉਹ ਵੀ ਪੱਖ ਆਉਣਾ ਚਾਹੀਦਾ।
ਬਿਲਕੁਲ।
ਇਸੇ ਤਰੀਕੇ ਨਾਲ ਹੀ ਸਰ ਜਿਹੜਾ ਹੈਗਾ ਸਰ, ਮੈਂ ਜਿਸ ਜਗ੍ਹਾ ਨੂੰ ਬਿਲੋਂਗ ਕਰਦਾ ਆ, ਮੇਰੇ ਤਾਂ ਇੱਥੇ ਖੁੱਡਾ ਕਾਂਡ ਹੋਇਆ ਸੀਗਾ ਜੀ, ਮੈਂ ਡਿਸਟ੍ਰਿਕਟ ਦਸੂਹੇ ਦੇ ਨਾਲ ਖੁੱਡੇ ਪਿੰਡ ਤੋਂ ਬਿਲੋਂਗ ਕਰਦਾ ਜੀ।
ਹੂੰ
ਸਾਡੇ ਇੱਥੇ ਬੱਸ ਦੇ ਵਿੱਚੋਂ ਕੱਢ ਕੇ ਜਿਹੜੇ ਹੈਗੇ ਆ ਤੇ ਬੰਦੇ ਮਾਰੇ ਸੀ ਜੀ।
ਹੂੰ
ਹੁਣ ਉੱਥੇ ਜਿਹੜਾ ਹੈਗਾ ਆ ਸਵਾਲ 2000 ਜਾਂ 6000 ਦਾ ਨਹੀਂ ਹੈਗਾ ਜੀ, ਸਵਾਲ ਤਾਂ ਉਹਨਾਂ ਮਾਵਾਂ ਦੀ ਵੇਦਨਾ ਹੈ ਨਾ ਜੀ ਜਿਨ੍ਹਾਂ ਦੇ ਬੱਚੇ ਮਿਸਿੰਗ ਸੀਗੇ ਜੀ ਉਸ ਟੈਨਿਓਰ ਦੇ ਵਿੱਚ, ਵੀ ਜਿਹੜੇ ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਉਹਨਾਂ ਦਾ ਬਣਿਆ ਕੀ ਹੈਗਾ ਜੀ, ਘਰ ਆਉਣਗੇ ਕਿ ਨਹੀਂ ਆਉਣਗੇ, ਜੀਂਦੇ ਆ ਕਿ ਨਹੀਂ ਜੀਂਦੇ ਜੀ।
ਹੂੰ ਹਾਂ ਹੂੰ ਹੂੰ
7-7 ਸਾਲ ਸਰ ਮਿਸਿੰਗ ਦੀ ਜਿਹੜੀ ਹੈਗੀ ਰਿਪੋਰਟ ਤੋਂ ਬਾਅਦ ਤਾਂ ਡੈਥ ਸਰਟੀਫਿਕੇਟ ਇਸ਼ੂ ਹੁੰਦਾ ਅਕੋਰਡਿੰਗ ਟੂ ਲਾ।
ਬਿਲਕੁਲ ਠੀਕ ਹੈ।
ਉਹਨਾਂ ਦੀਆਂ ਜਿਹੜੀਆਂ ਵਿਡੋਆਂ ਸੀਗੀਆਂ ਸਰ, ਉਹਨਾਂ ਨੂੰ 7-7 ਸਾਲ ਵੇਟ ਕਰਨੀ ਪਈ, ਜਿਹੜੀਆਂ ਕੋਈ ਯੰਗ ਵੀ ਹੋਣਗੀਆਂ ਜੀ ਤੇ ਰੀਮੈਰਿਜ ਨਹੀਂ ਸੀ ਕਰ ਸਕਦੀਆਂ ਕਿਉਂਕਿ ਉਹਨਾਂ ਨੂੰ ਡੈਥ ਸਰਟੀਫਿਕੇਟ ਨਹੀਂ ਮਿਲ ਸਕਦਾ ਸੀ। ਪਹਿਲਾਂ ਮਿਸਿੰਗ ਦੀ ਰਿਪੋਰਟ ਹੋਊਗੀ, ਉਸ ਤੋਂ ਬਾਅਦ 7 ਸਾਲ ਵੇਟ ਕੀਤਾ ਜਾਊਗਾ, ਉਸ ਤੋਂ ਬਾਅਦ ਕੋਰਟ ਦੀ ਡੈਕਲਾਰੇਸ਼ਨ ਮਿਲੂਗੀ ਕਿ ਹਾਂ ਜੀ ਪ੍ਰੀਜ਼ਿਊਮ ਟੂ ਬੀ ਡੈਡ।
ਹੂੰ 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 ਹੂੰ
ਇਹ ਵੀ ਜ਼ਿੰਦਗੀਆਂ ਖਰਾਬ ਹੋਈਆਂ ਸਰ, ਉਹ ਚੀਜ਼ ਆਉਣ ਦੇਣੀ ਚਾਹੀਦੀ ਹੈਗੀ। ਐਟ ਲੀਸਟ ਖਾਲੜਾ ਸਾਹਿਬ ਦੀ ਕੰਟਰੀਬਿਊਸ਼ਨ ਬਾਰੇ ਤਾਂ ਸਰ ਮੈਂ ਸੱਚ ਕਹਿੰਦਾ ਜੀ, ਮੈਂ ਉਹਨਾਂ ਦੀ ਆਹ ਸਪੀਚ ਜਿਹੜੀ ਜਨਾਬ ਨੇ ਸੁਣਾਈ ਹੈ ਨਾ, ਮੈਂ ਨਹੀਂ ਸੀ ਸੁਣੀ ਸੀ ਪਹਿਲਾਂ, ਪਰ ਮੈਂ ਬਿਲਕੁਲ ਜਿਹੜਾ ਹੈਗਾ ਆ ਭਾਵੁਕ ਹੋ ਗਿਆ ਉਹ ਸੁਣ ਕੇ।
ਹੂੰ
ਸੋ ਇਹ ਚੀਜ਼ਾਂ ਆਉਣ ਦੇਣੀਆਂ ਚਾਹੀਦੀਆਂ ਤਾਂ ਕਿ ਸਾਡੇ ਯੂਥ ਨੂੰ ਵੀ ਪਤਾ ਲੱਗੇ ਕਿ ਬੰਦਿਆਂ ਦੀ ਕੰਟਰੀਬਿਊਸ਼ਨ ਕੀ ਸੀ।
ਹੂੰ ਹੂੰ
ਮਿਹਰਬਾਨੀ ਸਰ, thank you ਜੀ।
ਮਿਹਰਬਾਨੀ, ਮਿਹਰਬਾਨੀ ਸੈਣੀ ਸਾਹਿਬ।